ਲੋ ਜੀ, ਨਿੰਬੂ ਆਪਾਂ ਤੋੜ ਲਏ ਨੇ, ਹੁਣ ਆਪਾਂ।
ਹੈਲੋ ਐਵਰੀਵਨ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ। ਤੇ ਲਓ ਜੀ, ਸਵੇਰ ਦੇ ਵੱਜੇ ਨੇ 10 ਤੇ ਇਹ ਅਸੀਂ ਧੋਤੇ ਸੀ ਕੱਲ੍ਹ ਦੇ ਕੱਪੜੇ। ਤੇ ਕੱਲ੍ਹ ਸਾਰਾ ਦਿਨ ਲੱਗੀ ਰਹੀ ਸੀ ਕਿਣਮਿਣ, ਕਦੀ ਛਿੱਟਾਂ ਆ ਜਾਂਦੀਆਂ ਸੀ, ਕਦੀ ਹਟ ਜਾਂਦੀਆਂ ਸੀ, ਤੇ ਇੱਦਾਂ ਹੀ ਕਦੀ ਕੱਪੜੇ ਲਾਹ ਲਈਦੇ ਤੇ ਕਦੀ ਸੁੱਕਣੇ ਪਾ ਲਈਦੇ ਸੀ। ਤੇ ਫਿਰ ਸ਼ਾਮੀ ਮੈਂ ਲਾਹ ਕੇ ਰੱਖ ਦਿੱਤੇ ਵੀ ਚਲੋ ਕੱਲ੍ਹ ਧੁੱਪੇ ਪਾਵਾਂਗੇ। ਕੁਛ ਤਾਂ ਸੁੱਕ ਗਏ ਸੀ ਤੇ ਵੈਸੇ ਸਿੱਲੇ ਹੀ ਨੇ, ਤੇ ਇਸ ਕਰਕੇ ਅੱਜ ਧੁੱਪ ਲੱਗ ਗਈ ਸੀ। ਪਹਿਲਾਂ ਸਵੇਰ ਦੀ ਪਈ ਸੀ ਧੁੰਦ, ਹੁਣ ਮੈਂ ਕਿਹਾ ਚਲੋ ਸੁੱਕਣੇ ਪਾ ਲੈਂਦੇ ਹਾਂ, ਸੁੱਕ ਜਾਣਗੇ ਚੰਗੀ ਤਰ੍ਹਾਂ ਧੁੱਪ ਦੇ ਨਾਲ, ਕਿਉਂਕਿ ਜਿੰਨਾ ਤੱਕ ਆਪਾਂ ਕੱਪੜੇ ਸੁਕਾਉਂਦੇ ਨਹੀਂ ਪੂਰੀ ਤਰ੍ਹਾਂ, ਓਨਾ ਤੱਕ ਛਿੱਲੇ ਜਿਹੇ ਰਹਿੰਦੇ ਨੇ। ਤੇ ਹੁਣ ਅੱਜ ਬਹੁਤ ਵਧੀਆ ਧੁੱਪ ਲੱਗੀ ਤੇ ਨਾਲੇ ਮੌਸਮ ਜਿਹੜਾ ਥੋੜ੍ਹਾ ਸਾਫ਼ ਹੋ ਗਿਆ, ਪਰ ਸਾਡੇ ਮੀਂਹ ਤੇ ਨਹੀਂ ਆਇਆ ਹੈਗਾ, ਤੇ ਆਸੇ ਪਾਸੇ ਥੋੜ੍ਹਾ ਕਿਤੇ ਕਿਤੇ ਮੀਂਹ ਪਿਆ ਵਾ। ਤੇ ਸਾਡੇ ਇੱਦਾਂ ਹੀ ਕਿਣਮਿਣ ਲੱਗੀ ਸੀ, ਕਦੀ ਛਿੱਟਾਂ ਆ ਜਾਂਦੀਆਂ ਸੀ, ਕਦੀ ਹਟ ਜਾਂਦੀਆਂ ਸੀ। ਤੇ ਉੱਦਾਂ ਮੌਸਮ ਜਿਹੜਾ ਥੋੜ੍ਹਾ ਸਾਫ਼ ਹੋ ਗਿਆ, ਵਿੱਚ ਕਦੀ ਬੱਦਲ ਬਣ ਵੀ ਜਾਂਦਾ ਵਾ ਤੇ ਧੁੱਪ ਵੀ ਲੱਗ ਜਾਂਦੀ ਆ। ਤੇ ਕਿੱਥੇ ਕਿੱਥੇ ਮੀਂਹ ਪਿਆ ਵਾ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ ਤੇ ਵੀਡੀਓ ਦੇ ਨਾਲ ਬਣੇ ਰਹੋ।
ਇੰਨੀ ਅੱਤ ਨਾ ਕਰਾਂ, ਮੈਂ ਰੋਕਣਾ।
ਇੰਨੀ ਨਾ ਵੇ ਅੱਤ ਕਰ, ਫੈਨ ਰੋਣਗੇ।
ਚੱਲ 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 ਅੱਗੇ।
ਨਾ ਨਾ ਨਾ।
ਅੱਗੇ ਤੇ ਦੱਸ। ਹੈਂ ਹੈਂ, ਤਾਂ ਤੇ ਮੂੰਹ ਕਰ ਹੁਣ। ਲੈ ਸ਼ਰਮ ਆ ਗਈ। ਲਓ ਜੀ, ਹੁਣ ਆਪਾਂ ਕਰਾਂਗੇ ਅੰਦਰ ਦੀਆਂ ਸਾਫ਼ ਸਫਾਈਆਂ। ਬੈੱਡ ਦੀ ਚਾਦਰ ਆਪਾਂ ਵਿਛਾ ਦਿੱਤੀ ਆ ਤੇ ਹੋਰ ਜੋ ਡਸਟ ਵਗੈਰਾ ਉਹ ਕਰਾਂਗੇ, ਤੇ ਝਾੜੂ ਦਾ ਅੰਦਰ ਰਹਿ ਗਿਆ ਉਹ ਕਰਾਂਗੇ, ਕਿਉਂਕਿ ਜਦੋਂ ਬਾਹਰ ਫਿਰ ਧੁੱਪ ਲੱਗ ਜਾਂਦੀ ਆ ਤੇ ਉਦੋਂ ਅੰਦਰ ਠੰਡੇ ਹੋ ਜਾਂਦੇ ਆ, ਤੇ ਪਹਿਲਾਂ ਪਹਿਲਾਂ ਜਦੋਂ ਬਾਹਰ ਠੰਡਾ ਹੁੰਦਾ ਉਦੋਂ ਅੰਦਰ ਕੰਮ ਹੋ ਜਾਂਦਾ, ਨਹੀਂ ਤੇ ਫਿਰ ਮੁੜ ਕੇ ਅੰਦਰ ਵੜਿਆ ਨਹੀਂ ਜਾਂਦਾ। ਤੇ ਹੁਣ ਆਪਾਂ ਝਾੜੂ ਲਗਾਵਾਂਗੇ ਤੇ ਡਸਟ ਵਗੈਰਾ ਸਾਰਾ ਜਿਹੜਾ ਉਹਦਾ ਸਾਫ਼ ਸਫਾਈ ਕਰਾਂਗੇ।
ਤੇ ਹੁਣ ਕਰਾਂਗੇ ਆਪਾਂ ਟੀਵੀ ਟਰਾਲੀ ਵਾਲੀਆਂ ਫੋਟੋਆਂ ਸਾਫ਼ ਤੇ ਸਲੈਬ ਵਾਲੀਆਂ ਜਿਹੜੀਆਂ ਮੈਂ ਉਹ ਕੱਲ੍ਹ ਕੀਤੀਆਂ ਸੀ ਤੇ ਅੱਜ ਇਹਨਾਂ ਦੀ ਸਫਾਈ ਕਰ ਲੈਣੀ ਹੈ। ਤੇ ਹੁਣ ਮੇਰਾ ਰਹਿ ਗਿਆ ਸੀ ਝਾੜੂ ਲਾਉਣ ਵਾਲਾ। ਤੇ ਇਹ ਮੇਰੀ ਜਿਹੜੀ ਫੋਟੋ ਵਾ ਪਹਿਲਾਂ ਦੀ ਆ, ਵਿਆਹ ਤੋਂ ਪਹਿਲਾਂ ਦੀ, ਕੁਆਰੀ ਦੀ। ਤੇ ਮੈਨੂੰ ਇਹ ਥੋੜ੍ਹੀ ਥੋੜ੍ਹੀ ਖਰਾਬ ਹੋਣ ਲੱਗ ਗਈ ਹੈ। ਤੇ ਵੇਖੋ ਲਾਗੋਂ ਵਿਖਾਉਂਦੀ ਕਿੰਨਾ ਮੇਰਾ ਚਿਹਰਾ ਜਿਹੜਾ ਨਾ ਚੇਂਜ ਜਿਹਾ ਹੋ ਗਿਆ ਵਿਆਹ ਤੋਂ ਬਾਅਦ। ਹੁਣ ਮੈਂ ਬੁੱਢੀ ਜਿਹੀ ਹੋਣ ਲੱਗ ਪਈ ਹਾਂ। ਇਹ ਮੇਰੀ ਪਹਿਲਾਂ ਦੀ ਫੋਟੋ ਆ। ਤੁਹਾਨੂੰ ਪਤਾ ਹੀ ਆ ਵੀ ਵਿਆਹ ਤੋਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਨੇ ਤੇ ਜਦੋਂ ਵਿਆਹ ਹੋ ਜਾਂਦੇ ਫਿਰ ਫਿਕਰ ਫਾਕੇ, ਟੈਨਸ਼ਨਾਂ, ਬੱਚਿਆਂ 'ਚ ਪੈ ਜਾਈਦਾ ਵਾ ਤੇ ਕਈ ਟੈਨਸ਼ਨਾਂ ਵੱਧ ਜਾਂਦੀਆਂ, ਕੰਮ ਵੱਧ ਜਾਂਦੇ ਤੇ ਜਲਦੀ ਜਿਹੜਾ ਬੰਦਾ ਜਿਹੜਾ ਬੁੱਢਾ ਹੋਣ ਲੱਗ ਪੈਂਦਾ ਵਾ।
ਲੋ ਜੀ, ਹੁਣ ਆਪਾਂ ਤੋੜਦੇ ਪਏ ਆ ਨਿੰਬੂ, ਕਿਉਂਕਿ ਨਿੰਬੂ ਬਹੁਤ ਜ਼ਿਆਦਾ ਪੱਕੇ ਲੱਗੇ ਨੇ, ਕੰਡੇ ਬੜੇ ਲੱਗਦੇ ਆ, ਟੁੱਟਦਾ ਹੀ ਨਹੀਂ ਛੇਤੀ। ਦੇਖ ਸਕਦੇ ਨੇ ਨਿੰਬੂ ਜਿਹੜੇ ਨੇ ਬਹੁਤ ਪੱਕੇ ਹੋਏ ਨੇ ਤੇ ਅਸੀਂ ਸੋਚਿਆ ਅੱਜ ਲਾਹ ਹੀ ਲੈਂਦੇ ਹਾਂ। ਇਹਨਾਂ ਨੂੰ ਕਾਫੀ ਦਿਨਾਂ ਦਾ ਕਹਿਣ ਡਈ ਸੀ ਲਾਉਂਦੇ ਲਾਉਂਦੇ, ਤੇ ਅੱਜ ਲਾਹ ਲਈਏ ਨਿੰਬੂ, ਇਹਦਾ ਬਣਾਵਾਂਗੇ ਆਪਾਂ ਅਚਾਰ। ਕੰਡੇ ਬੜੇ ਲੱਗਦੇ, ਕੰਡੇ ਬੜੇ ਲੱਗਦੇ ਨੇ, ਦੋ ਤਿੰਨ ਕੰਡੇ ਲੱਗ ਗਏ ਆ। ਨਿੰਬੂ ਕਾਹਦੇ ਤੋੜਨੇ, ਕੰਡੇ ਕੰਡੇ ਹੀ ਲੱਗੀ ਜਾਂਦੇ। ਪੱਕੇ ਪੱਕੇ ਸਾਰੇ ਲਾਹ ਲੈਣੇ ਆ ਤੇ ਅਚਾਰ ਬਣਾਵਾਂਗੇ ਨਿੰਬੂਆਂ ਦਾ, ਨਾਲੇ ਘਰ ਦੇ ਨਿੰਬੂ। ਆਹ ਰਹਿ ਗਏ ਥੋੜੇ ਜਿਹੇ। ਮੈਂ ਪਹਿਲਾਂ ਨਿੰਬੂ ਤੋੜ ਲਈਏ, ਫਿਰ ਮਾਰਦੇ ਆ ਸਫਾਈ ਕਰਦੇ, ਗੋਹਾ ਮਾਰਦੇ ਆ। ਆਹ ਸੁੱਕ ਗਈ। ਆਏ, ਨਿੰਬੂ ਤੋੜਦੇ ਵੇਖ ਲਓ ਖੂਨ ਚੈੱਕ ਹੋ ਗਿਆ ਜੇ। ਆਹ ਕੰਡੇ ਨਹੀਂ ਲੱਗਣੇ ਚਾਹੀਦੇ ਉਹਦਾ ਨਿੰਬੂ ਨੂੰ।
ਪੱਕਰ ਥੱਲੇ ਨਾ ਸੁੱਟਦੀ। ਇੱਦਾਂ ਟਹਿਣੀ ਫੜ ਕੇ ਤੋੜਦੀਆਂ ਉੱਪਰਲੇ ਜਿਹੜੇ। ਉਹ ਗੰਦੇ ਥਾਂ ਡਿੱਗ ਗਿਆ।
ਵੈਸੇ ਪਾਟਾ।
ਪਾੜ ਜਾਂਦੇ ਨਾ ਜ਼ਿਆਦਾ ਪੱਕਣ ਕਰਕੇ, ਤਾਂ ਹੀ ਮੈਂ ਆਖਣ ਡਈ ਲਾ ਦਈਏ, ਫਿਰ ਉਹ ਪਾੜਦੇ ਜਾਂਦੇ ਸੀ। ਹੋਰ ਹੈਗੇ ਦੋ ਕੁ। ਤੇ ਪਰਸੋਂ ਆਪਣੇ ਘਰ ਭੰਡਾਰਾ ਆ, ਹੁਣ ਮਾਰ ਦੇਣਾ ਗੋਹਾ ਕਿਉਂਕਿ ਧੁੱਪ ਲੱਗ ਗਈ ਆ, ਗੱਦੇ ਸੁੱਕਣੇ ਪਾਤੇ ਆ ਤੇ ਅੰਦਰੋਂ ਸਾਫ਼ ਸਫਾਈ ਕਰ ਆਏ ਆ। ਹੁਣ ਮੇਰਾ ਪੀੜ ਹੋਣ ਡਈ ਹੱਥ। ਉਹ ਰਹਿ ਗਿਆ ਵਾ, ਉਹ ਮੋਟਾ, ਉਹ ਮੋਟਾ ਜਿਹਾ।
ਬੜੇ ਆ।
ਲੋ ਜੀ, ਨਿੰਬੂ ਆਪਾਂ ਤੋੜ ਲਏ ਨੇ, ਹੁਣ ਆਪਾਂ ਧੋ ਲੈਨੇ ਆ। ਮੈਂ ਪਾਣੀ ਛੱਡ ਕੇ ਆਵਾਂ। ਬੰਦ ਕਰ। ਪਰਮ ਵੱਜਣ ਡਿਆ।
ਲਓ ਜੀ, ਇਹ ਆਪਾਂ ਧੋ ਲਏ ਨੇ ਨਿੰਬੂ ਤੇ ਹੁਣ ਆਪਾਂ ਫੇਰ ਮਾਰਨਾ ਗੋਹਾ ਪੋਚਾ, ਕਿਉਂਕਿ ਪਰਸੋਂ ਭੰਡਾਰਾ, ਕੱਲ੍ਹ ਦਾ ਦਿਨ ਰਹਿ ਗਿਆ ਤੇ ਪ੍ਰਾਹੁਣੇ ਆਉਣੇ ਸ਼ੁਰੂ ਹੋ ਜਾਣੇ ਆ ਕੱਲ੍ਹ ਤੋਂ, ਤੇ ਇਸ ਕਰਕੇ ਇਹ ਵਾਲਾ ਅਚਾਰ ਪਾਵਾਂਗੇ ਆਪਾਂ ਹੁਣ, ਅੱਜ ਤੇ ਪੈਣਾ ਨਹੀਂ ਹੈਗਾ। ਤੇ ਹੁਣ ਅਸੀਂ ਇਹਨੂੰ ਲਿਫਾਫੇ 'ਚ ਪਾ ਕੇ ਰੱਖ ਲਾਂਗੇ, ਜੇ ਟਾਈਮ ਲੱਗਾ ਤੇ ਪਾ ਲਾਂਗੇ, ਜੇ ਨਾ ਟਾਈਮ ਲੱਗਾ ਤੇ ਫਿਰ ਬਾਅਦ ਵਿੱਚ ਅਚਾਰ ਪਾ ਲਾਂਗੇ। ਤੇ ਹੁਣ ਮਾਰਾਂਗੇ ਆਪਾਂ ਗੋਹਾ ਪੋਚਾ, ਕਿਉਂਕਿ ਵਿਹੜਾ ਸਾਡਾ ਥੋੜ੍ਹਾ ਹੀ ਕੱਚਾ ਵਾ, ਬਾਕੀ ਸਾਰੇ ਇੱਟਾਂ ਲੱਗੀਆਂ ਹੋਈਆਂ ਨੇ ਤੇ ਆਪਾਂ ਥੋੜ੍ਹਾ ਕੱਚਾ ਰੱਖਿਆ ਹੋਇਆ ਵਾ, ਕਿਉਂਕਿ ਵਧੀਆ ਲੱਗਦਾ ਵਿੱਚ ਗੋਹਾ ਮਾਰਿਆ। ਤੇ ਚਲੋ ਜੀ, ਤੁਹਾਨੂੰ ਹੁਣ ਫ੍ਰੀ ਹੋ ਕੇ ਤੇ ਫੇਰ ਹੀ ਮਿਲਦੇ ਹਾਂ, ਤੇ ਵੀਡੀਓ ਨਾਲ ਬਣੇ ਰਹੋ।
ਹਾਂ, ਸਹੀ ਗੱਲ।
ਕੀ ਕਹਿੰਦਾ?
ਕਹਿੰਦਾ ਨਾਮ ਚੀਜ਼ ਦਾ ਉਹਨਾਂ ਨੂੰ ਚੰਗਾ ਸਗੋਂ ਓਦਾਂ ਮੰਗਦੀਆਂ ਬਹੁਤ ਆ। ਇਹ ਮੁੰਸ਼ੀ ਆ ਨਾ, ਇਹਨਾਂ ਕੁਰਸੀ ਦਾ ਕਰਨਾ ਹੁੰਦਾ ਕੰਮ।
ਇੱਕ ਚੀਜ਼ ਨਾਲ ਚੀਜ਼ ਦਈ ਦੀ ਵੀ ਤਾਂ ਵੀ ਫਿਰ ਹੱਦੋਂ ਵੱਧ ਹੀ ਟੱਪੀ ਜਾਂਦੀਆਂ। ਕਿਹੜਾ ਨਹੀਂ ਦਿੱਤੀ। ਜਾਨ ਹੀ ਖਾਈ ਜਾਂਦੀਆਂ ਫਿਰ, ਕਦੀ ਕੋਹ ਕਦੀ ਕੋਹ ਗਾੜੀ, ਇੱਕ ਚੀਜ਼ ਦੇਈ ਦੀ ਦੂਜੀ ਡਿਮਾਂਡ ਰੱਖ ਦਿੰਦੀਆਂ।
ਜਦੋਂ ਅੱਜ ਤਾਂ ਵੱਧ ਸ਼ਬਦ ਹੈ ਨਹੀਂ ਇਹਦੇ ਮੂੰਹ 'ਚ।
ਸੱਚ ਵਾ ਜੋ ਸੱਚ।
ਹਾਂ, ਤੇ ਪਹਿਲਾਂ ਗੋਪੀ ਵੇਖਣ ਡਿਆ। ਤੇ ਕੱਲ ਤੂੰ ਵੀ ਲੈ ਜਾਂਦਾ ਹਾਂਡਾ ਤੇ ਪੰਡ ਲੱਦ ਲਿਆ ਹੋਣਾ।
ਮੇਰੇ ਕੋਲ ਨਹੀਂ ਜਾਇਆ ਜਾਂਦਾ।
ਤੇਰੇ ਕੋਲ ਕਿਉਂ ਨੀ ਜਾਇਆ ਜਾਂਦਾ? ਬੁੱਢੜਾ ਤੂੰ।
ਤਾਂ ਮੋਟਰ ਵੀ ਹੈ
ਉਹ ਚਲਾਈ।
ਜਿਹੜਾ ਡੈਡੀ ਕਹਿਣ ਡਿਆ ਸੀ, ਭੱਜ ਕੇ ਜਾ।
ਹੂੰ।
ਹੈਂ, ਦੱਸਦਾ ਨੀ। ਚੰਗਾ ਵੇ ਮੇਲੇ ਵਾਲੇ ਦਿਨ ਵੀ ਧੁੱਪ ਲੱਗ ਜੇ।
ਹੂੰ।
ਕਦੋਂ ਧੁੱਪ ਲੱਗ ਗਈ ਓਦਾਂ ਅੱਗੇ ਤੇ ਮੇਲੇ ਵਾਲੇ ਤੋਂ ਪਹਿਲਾਂ ਇੱਕ ਦੋ ਦਿਨ ਠੰਡ ਹੀ ਬੜੀ ਹੁੰਦੀ ਸੀ। ਵੱਡਾ ਦਿਨ ਤੇ ਬਣਾ ਕੇ ਬੰਦ।
ਲੋ ਜੀ, ਪੋਚਾ ਫੇਰ ਕੇ ਤੇ ਆਪਾਂ ਹੁਣ ਨਹਾ ਕੇ ਹੋ ਗਏ ਆ ਫ੍ਰੀ। ਤੇ ਹੁਣ ਆਪਾਂ ਫਿਰ ਜਾਣੀ ਕਿ ਦੁਪਹਿਰਾਂ ਦਾ ਰੋਟੀ ਪਾਣੀ ਦਾ ਟਾਈਮ ਹੋ ਗਿਆ, ਹੁਣ ਦੁਪਹਿਰਾਂ ਦਾ ਰੋਟੀ ਪਾਣੀ ਕਰਾਂਗੇ। ਤੇ ਜਾਣੀ ਕਿ ਸਾਰੀ ਦਿਹਾੜੀ ਜਿਹੜੇ ਨਿੱਕੇ ਨਿੱਕੇ ਕੰਮ ਜਿਹੜੇ ਨਾ ਉਹ ਹੁੰਦੇ ਰਹਿੰਦੇ ਆ, ਟਾਈਮ ਨਹੀਂ ਮਿਲਦਾ ਕਿਤੇ ਸਾਰਾ ਦਿਨ ਮਤਲਬ ਵੀ ਬਹਿਣ ਦਾ। ਤੇ ਹੁਣ ਸਫਾਈ ਕੀਤੀ ਆ ਤੇ ਬਾਹਰ ਪੋਚਾ ਵੀ ਮਾਰ ਦਿੱਤਾ ਤੇ ਹੁਣ ਨਹਾ ਕੇ ਤੇ ਹੋਈ ਆ ਜਿਵੇਂ ਫ੍ਰੀ, ਤੇ ਹੁਣ ਰੋਟੀ ਬਣਾਵਾਂਗੀ ਦੁਪਹਿਰਾਂ ਦੀ, ਕਿਉਂਕਿ ਬੱਚਿਆਂ ਨੇ ਰੋਟੀ ਖਾਣੀ, ਕਿਉਂਕਿ ਛੁੱਟੀਆਂ ਹੁਣ ਘਰੇ ਨੇ ਤੇ ਉਹਨਾਂ ਨੇ ਵੀ ਆਉਣਾ ਵਾ ਰੋਟੀ ਖਾਣ। ਤੇ ਹੁਣ ਮੈਂ ਇਸ ਬਲੌਗ ਦਾ ਇੱਥੇ ਐਂਡ ਕਰਾਂਗੀ ਤੇ ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ। ਤਬ ਤੱਕ ਵਾਸਤੇ ਓਕੇ ਬਾਏ।